ਜੀ, ਗੁੱਡ ਮਾਰਨਿੰਗ। ਤਾਂ ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ, ਤੇ ਮੈਂ ਚਾਰ ਸ਼ਿਮਲਾ ਮਿਰਚ ਲੈ ਲਈਆਂ। ਤਾਂ ਆਪਾਂ ਬ੍ਰੇਕਫਾਸਟ ਬਣਾਵਾਂਗੇ ਸ਼ਿਮਲਾ ਮਿਰਚ, ਉਹ ਵੀ ਭਰ ਕੇ। ਤੇ ਚਲੋ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ। ਆਪਾਂ ਇਹਨਾਂ ਨੂੰ ਦੋ ਪੀਸਿਸ 'ਚ ਕੱਟ ਲੈਂਦੇ ਹਾਂ ਇਸ ਤਰ੍ਹਾਂ, ਕਿਉਂਕਿ ਆਪਾਂ ਪੂਰੀ ਨਹੀਂ ਭਰਨੀ, ਇਸ ਤਰ੍ਹਾਂ ਭਰਾਂਗੇ ਤਾਂ ਬਹੁਤ ਹੀ ਵਧੀਆ ਬਣਦੀ ਆ। ਦੇਖੋ, ਤੇ ਇਹਦੇ ਬੀਜ ਵੀ ਮੈਂ ਨਿਕਾਲ ਦੂੰਗੀ, ਕਿਉਂਕਿ ਬੀ ਮੈਨੂੰ ਪਸੰਦ ਨਹੀਂ, ਇਸ ਕਰਕੇ ਮੈਂ ਬੀ ਵੀ ਇਹਦੇ ਕੱਢ ਦੂੰਗੀ। ਤੇ ਆਪਾਂ ਇਹਨੂੰ ਭਰਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਰੀਆਂ ਸ਼ਿਮਲਾ ਮਿਰਚਾਂ ਨੂੰ ਕੱਟ ਲੈਂਦੇ ਹਾਂ। ਸੋ ਇਸ ਤਰ੍ਹਾਂ ਆਪਾਂ ਸਾਰੀਆਂ ਸ਼ਿਮਲਾ ਮਿਰਚ ਕੱਟ ਲਿੱਤੀਆਂ ਆ, ਤੇ ਹੁਣ ਆਪਾਂ ਇਹਨਾਂ ਨੂੰ ਭਰਾਂਗੇ। ਤਾਂ ਇਹਨੂੰ ਭਰਨੇ ਲਈ ਆਪਾਂ ਬਣਾਵਾਂਗੇ ਮਸਾਲਾ। ਤੇ ਚਲੋ, ਮਸਾਲਾ ਬਣਾਉਣ ਲਈ ਆਪਾਂ ਇੱਧਰ ਲਏ ਆ ਉਬਲੇ ਹੋਏ ਆਲੂ, ਤੇ ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਨਮਕ, ਮਿਰਚ ਵਗੈਰਾ। ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਹਰੀ ਮਿਰਚ ਪੀਸੀ ਹੋਈ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਗਰਮ ਮਸਾਲਾ, ਤੇ ਨਾਲ ਹੀ ਥੋੜ੍ਹਾ ਪਾ ਦਾਂਗੇ ਹਲਦੀ ਪਾਊਡਰ, ਔਰ ਥੋੜ੍ਹੀ ਜਿਹੀ ਪਾ ਦਾਂਗੇ ਲਾਲ ਮਿਰਚ ਪਾਊਡਰ। ਤੇ ਇਹਨਾਂ ਨੂੰ ਆਪਾਂ ਮੈਸ਼ ਕਰ ਲੈਂਦੇ ਹਾਂ, ਤੇ ਅੱਛੀ ਤਰ੍ਹਾਂ ਮੈਸ਼ ਕਰ ਲਓ। ਸੋ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਧਨੀਆ ਕੱਟਿਆ ਹੋਇਆ ਹਰਾ, ਤੇ ਇਹਦੇ ਨਾਲ ਫਲੇਵਰ ਵਧੀਆ ਆਉਂਦਾ ਆ। ਸੋ ਇਹਨੂੰ ਅੱਛੀ ਤਰ੍ਹਾਂ ਮੈਸ਼ ਕਰ ਲਓ। ਆਪਾਂ ਪਾ ਦਾਂਗੇ ਨਮਕ। ਤੇ ਚਲੋ, ਸਾਡਾ ਸਾਰਾ ਬਣ ਚੁੱਕਾ ਇਹਦਾ ਪੇਸਟ ਆਲੂ ਦਾ। ਤਾਂ ਹੁਣ ਆਪਾਂ ਇਹਨੂੰ ਸ਼ਿਮਲਾ ਮਿਰਚ ਦੇ ਵਿੱਚ ਫਿਲ ਕਰਾਂਗੇ। ਸੋ ਆਲੂ ਦਾ ਪੇਸਟ ਬਣ ਕੇ ਤਿਆਰ ਆ, ਤੇ ਹੁਣ ਆਪਾਂ ਇਹਨੂੰ ਸ਼ਿਮਲਾ ਮਿਰਚ ਵਿੱਚ ਭਰਦੇ ਹਾਂ। ਇਸ ਤਰ੍ਹਾਂ ਆਪਾਂ ਸ਼ਿਮਲਾ ਮਿਰਚਾਂ ਭਰ ਲਾਂਗੇ ਇਹਦੇ ਨਾਲ, ਆਲੂ ਦੇ ਪੇਸਟ ਨਾਲ ਅੱਛੀ ਤਰ੍ਹਾਂ। ਤੇ ਇਸ ਤਰ੍ਹਾਂ ਸ਼ਿਮਲਾ ਮਿਰਚ ਬਹੁਤ ਹੀ ਵਧੀਆ ਬਣਦੀ ਹੈ, ਬੱਚੇ ਵੀ ਖਾਂਦੇ ਆ। ਵੈਸੇ ਬੱਚੇ ਖਾਂਦੇ ਨਹੀਂ ਸ਼ਿਮਲਾ ਮਿਰਚ, ਤਾਂ ਅਗਰ ਇਸ ਤਰ੍ਹਾਂ ਬਣਾਉਂਦੇ ਆਪਾਂ ਭਰ ਕੇ ਤਾਂ ਬੱਚੇ ਵੀ ਖਾ ਲੈਂਦੇ ਆ। ਇਸ ਤਰ੍ਹਾਂ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਭਰ ਲਈਆਂ ਆ, ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਬਣਾਉਂਦੇ ਆ। ਚਲੋ ਮਿਲੇ ਬਣੇ ਰਹੋ ਨਾਲ ਹੀ। ਸੋ ਇੱਧਰ ਆਪਾਂ ਫਰਾਈ ਪੈਨ ਰੱਖ ਲਿਆ, ਇਹਦੇ ਵਿੱਚ ਆਇਲ ਪਾਉਂਦੇ ਆ, ਤੇ ਜ਼ਿਆਦਾ ਆਇਲ ਨਹੀਂ, ਬਸ ਇਹਨੂੰ ਥੋੜ੍ਹੇ ਆਇਲ 'ਚ ਹੀ ਬਣਾਉਣਾ, ਡੀਪ ਫਰਾਈ ਨਹੀਂ ਕਰਨਾ ਆਪਾਂ ਇਹਨੂੰ। ਇੱਦਾਂ ਸ਼ਿਮਲਾ ਮਿਰਚ ਰੱਖ ਦਿੰਦੇ ਹਾਂ।
ਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ। ਅਗਰ ਫੁੱਲ ਤੇ ਕਰਾਂਗੇ ਤਾਂ ਫਿਰ ਇਹ ਜ਼ਿਆਦਾ ਸਿੱਕ ਜਾਊਗੀਆਂ, ਇਸ ਕਰਕੇ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਵਾਂਗੇ ਹੌਲੀ ਹੌਲੀ। ਇਹਨੂੰ ਆਪਾਂ ਢੱਕ ਦਿੰਦੇ ਹਾਂ। ਇਸ ਨੂੰ ਢੱਕ ਕੇ ਆਪਾਂ ਪਕਾਵਾਂਗੇ ਮੀਡੀਅਮ ਫਲੇਮ ਤੇ। ਪੰਜ ਮਿੰਟ ਹੋ ਚੁੱਕੇ ਆ ਤੇ ਚਲੋ ਆਪਾਂ ਇਹਨਾਂ ਨੂੰ ਦੇਖਦੇ ਹਾਂ ਤੇ ਨਾਲੇ ਪਲਟਦੇ ਹਾਂ ਇਹਨਾਂ ਨੂੰ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਪਲਟ ਦਿੰਦੇ ਹਾਂ। ਇਸ ਤਰ੍ਹਾਂ ਇਹਨਾਂ ਨੂੰ ਪਲਟ ਲਓ ਤੇ ਫਿਰ ਆਪਾਂ ਇਹਨਾਂ ਨੂੰ ਪੰਜ ਮਿੰਟ ਤੱਕ ਸੇਕ ਲਗਾਵਾਂਗੇ। ਪੰਜ ਮਿੰਟ ਆਪਾਂ ਫਿਰ ਇਸ ਨੂੰ ਸੇਕ ਲਗਾਉਂਦੇ ਹਾਂ ਤਾਂ ਫਿਰ ਤੋਂ ਆਪਾਂ ਇਹਨਾਂ ਨੂੰ ਢੱਕ ਦਿੰਦੇ ਹਾਂ ਤੇ ਮਿਲਦੇ ਹਾਂ ਆਪਾਂ ਪੰਜ ਮਿੰਟ ਬਾਅਦ। ਤੋ ਪੰਜ ਮਿੰਟ ਹੋ ਚੁੱਕੇ ਆ ਤੇ ਚਲੋ ਆਪਾਂ ਦੇਖਦੇ ਹਾਂ ਕਿ ਸ਼ਿਮਲਾ ਮਿਰਚਾਂ ਬਣ ਗਈਆਂ ਸਾਡੀਆਂ। ਤੇ ਦੇਖੋ, ਸਾਡੀ ਸ਼ਿਮਲਾ ਮਿਰਚ ਬਣ ਚੁੱਕੀ ਹੈ। ਤਾਂ ਆਪਾਂ ਹੁਣ ਇਹਨਾਂ ਨੂੰ ਸਿੱਧਾ ਕਰ ਲੈਂਦੇ ਹਾਂ, ਨਾਲੇ ਇਹਦੇ ਵਿੱਚੋਂ ਆਪਾਂ ਐਕਸਟਰਾ ਆਇਲ ਕੱਢ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਿੱਧਾ ਕਰ ਲਾਂਗੇ, ਦੇਖੋ, ਤੇ ਸਾਰਾ ਹੀ ਐਕਸਟਰਾ ਆਇਲ ਆਪਾਂ ਬਾਹਰ ਕੱਢ ਦਿੰਦੇ ਹਾਂ। ਸੋ ਸਾਰੀਆਂ ਸ਼ਿਮਲਾ ਮਿਰਚਾਂ ਆਪਾਂ ਇੱਦਾਂ ਪਲਟ ਲਈਆਂ ਆ ਤੇ ਹੁਣ ਆਪਾਂ ਇਹਦੇ ਉੱਤੇ ਲਗਾਵਾਂਗੇ ਇੱਕ ਤੜਕਾ। ਦੇਖੋ, ਅਸੀਂ ਸਾਰਾ ਆਇਲ ਕੱਢ ਲਿਆ ਆ ਤੇ ਇੱਧਰ ਆਪਾਂ ਫਰਾਈ ਪੈਨ 'ਚ ਪਾ ਲਿਆ ਆ ਆਇਲ ਜਿਹੜਾ ਸ਼ਿਮਲਾ ਮਿਰਚਾਂ 'ਚੋਂ ਕੱਢਿਆ, ਇਸ ਲਈ ਇਸ ਤਰ੍ਹਾਂ ਦਾ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਤਾਂ ਉਹਨੂੰ ਤੜਕਾ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਔਰ ਅਦਰਕ ਦਾ ਪੇਸਟ। ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਆਪਾਂ ਪਾਵਾਂਗੇ ਪਿਆਜ਼ ਬਰੀਕ ਕੱਟੇ ਹੋਏ। ਇਹਨਾਂ ਨੂੰ ਆਪਾਂ ਸੌਟੇ ਕਰ ਲੈਂਦੇ ਹਾਂ। ਸਾਡੇ ਹੋ ਚੁੱਕੇ ਆ ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, ਨਮਕ ਟੇਸਟ ਦੇ ਅਨੁਸਾਰ ਔਰ ਗਰਮ ਮਸਾਲਾ, ਲਾਲ ਮਿਰਚ ਪਾਊਡਰ ਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਆਪਾਂ ਟਮਾਟਰ ਦਾ ਪੇਸਟ ਪਾ ਦਿੰਦੇ ਹਾਂ। ਇਹਨੂੰ ਮਿਕਸ ਕਰ ਲਓ। ਥੋੜ੍ਹੀ ਦੇਰ ਆਪਾਂ ਇਹਨੂੰ ਪਕਾਵਾਂਗੇ। ਤੋ ਤੜਕਾ ਸਾਡਾ ਪੱਕ ਚੁੱਕਿਆ ਤਾਂ ਹੁਣ ਆਪਾਂ ਇਹਨੂੰ ਪਾਵਾਂਗੇ ਸ਼ਿਮਲਾ ਮਿਰਚ ਦੇ ਉੱਪਰ। ਤੋ ਇਸ ਤਰ੍ਹਾਂ ਆਪਾਂ ਉੱਪਰ ਪਾ ਦਾਂਗੇ ਇਹਦੇ ਇਹ ਤੜਕਾ। ਇਹ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਆ ਤੇ ਬਹੁਤ ਹੀ ਟੇਸਟੀ ਬਣਦੀਆਂ ਇਸ ਤਰ੍ਹਾਂ ਸ਼ਿਮਲਾ ਮਿਰਚ। ਤੁਸੀਂ ਵੀ ਘਰ 'ਚ ਇੱਕ ਵਾਰ ਜ਼ਰੂਰ ਟਰਾਈ ਕਰੋ ਤੇ ਆਪਣੇ ਬੱਚਿਆਂ ਨੂੰ ਟਿਫਨ ਦੇ ਵਿੱਚ ਦਿਓ। ਬੱਚੇ ਬਹੁਤ ਹੀ ਖੁਸ਼ ਹੁੰਦੇ ਆ ਇਸ ਤਰ੍ਹਾਂ ਖਾ ਕੇ ਸ਼ਿਮਲਾ ਮਿਰਚਾਂ, ਵੈਸੇ ਖਾਂਦੇ ਨਹੀਂ ਹੈਗੇ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਸੋ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਓ। ਤੇ ਹੁਣ ਆਪਾਂ ਉੱਪਰ ਦੀ ਪਾਵਾਂਗੇ ਇਹਦੇ ਹਰਾ ਧਨੀਆ।
ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.